ਸ਼ੀਆ ਵਿਰੋਧ ਤਹਿ ਚਲਾਈ ਜਾ ਰਹੀ ਮੁਹਿੰਮ ਉਸ ਦੇ ਤਹਿਤ ਅਜਬਾਬਾ ਬਕਾਲਾ ਦੇ ਅਧੀਨ ਆਉਂਦੇ ਪਿੰਡ ਪੋਰਛੀ ਰਾਜਪੂਤਾ ਵਿੱਚ ਕਾਸੋ ਆਪਰੇਸ਼ਨ ਦੌਰਾਨ ਚੱਲਿਆ ਪੀਲਾ ਪੰਜਾਬ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਏਡੀਜੀਪੀ ਐਮ ਐਸ ਫਰੂਕੀ ਬਤਾਇਆ ਕਿ ਪਿਛਲੇ ਦਿਨੀ ਜੋ ਕਾਸੋ ਆਪਰੇਸ਼ਨ ਚਲਾਏ ਗਏ ਉਸ ਵਕਤ 50 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਔਰ 174 ਦੇ ਕਰੀਬ ਲੋਕਾਂ ਨੂੰ ਨਸ਼ਾ ਤਸਕਰਾਂ ਨੂੰ ਗ੍ਰਫਤਾਰ ਕੀਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਡਰੋਨ ਦੀ ਸਭ ਤੋਂ ਵੱਡੀ ਸਮੱਸਿਆ ਹੈ ਅਸੀਂ ਬੀਐਸਐਫ ਦੇ ਨਾਲ ਰਲ ਕੇ ਇਸ ਦੇ ਉੱਪਰ ਕੰਮ ਕਰ ਰਹੇ ਹਾਂ ਕਈ ਡਰੋਨ ਫੜੇ ਵੀ ਗਏ ਅਤੇ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਵੀ ਕੀਤੀ ਗਈ ਨਸ਼ੇ ਨੂੰ ਰੋਕਣ ਲਈ ਲਗਾਤਾਰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਤਰਨਤਾਰਨ ਤੋਂ ਸਾਨੂੰ ਫਤਿਹਬਾਦ ਦੀ ਵਿਸ਼ੇਸ਼ ਰਿਪੋਰਟ ਮੇਰੇ ਕੋ ਪਿਛਲੇ 1 ਮਹੀਨੇ ਤੋਂ ਲਗਾਤਾਰ ਇਹ ਆਪਰੇਸ਼ਨ ਚੱਲ ਰਿਹਾ ਪੂਰੇ ਪੰਜਾਬ 'ਚ 1 ਮਾਰਚ ਤੋਂ ਇਹ ਸ਼ੁਰੂ ਹੋਇਆ ਆ ਆਪਰੇਸ਼ਨ ਇੱਕ ਯੁੱਧ ਹੈਗਾ ਨਸ਼ਿਆਂ ਵਿਰੁੱਧ ਜਿਸ ਤਰੀਕੇ ਨਾਲ ਪੂਰਾ ਸਮਾਜ ਪਰੇਸ਼ਾਨ ਹੈ ਨਸ਼ੇ ਦੇ ਤਸਕਰ ਜਿਹੜੇ ਕਾਰੋਬਾਰੀ ਨੇ ਜਿਸ ਤਰੀਕੇ ਨਾਲ ਸਮਾਜ ਨੂੰ ਹਨੇਰੀ ਗਰਦ ਵਿੱਚ ਧਕੇਲ ਰਹੇ ਨੇ ਇਹਨਾਂ ਦੇ ਖਿਲਾਫ ਸਰਕਾਰ ਵੱਲੋਂ ਵੀ ਤੇ ਪੰਜਾਬ ਪੁਲਿਸ ਵੱਲੋਂ ਇੱਕ ਯੁੱਧ ਛੇੜਿਆ ਗਿਆ ਹੋਇਆ ਇਹ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਪ੍ਰਾਪਤੀਆਂ ਹੈਗੀਆਂ ਆ ਆਪਾਂ 92 ਪਰਚੇ ਜਿਹੜੇ ਹੈਗੇ ਨੇ 92 ਪਰਚੇ ਜਿਹੜੇ ਹੈਗੇ ਉਹ ਦਰਜ ਕੀਤੇ ਹੈਗੇ ਤੇ 174 ਬੰਦੇ ਦੇ ਵਿੱਚ ਅਰੈਸਟ ਹੋਏ ਨੇ ਇਹ ਤੋਂ ਇਲਾਵਾ 50 ਕਿਲੋ ਹਿਰੋਇਨ 50 ਕਿਲੋ ਹਿਰੋਇਨ ਜਿਹੜੀ ਹੈਗੀ ਉਹ ਇਹਦੇ ਵਿੱਚ ਬਰਾਮਦਗੀ ਹੋਈ ਹੈ ਤੇ 10 ਪਿਸਟਲ ਬਰਾਮਦ ਹੋਏ ਨੇ ਇਹ ਤੋਂ ਇਲਾਵਾ ਦੂਜੀ ਹੋਰ ਦੀਗਰ ਨਸ਼ੇ ਵਾਲੀ ਚੀਜ਼ਾਂ ਬਰਾਮਦ ਹੋਈਆਂ ਜਿੱਦਾਂ ਹਫੀਮ 250 ਗ੍ਰਾਮ ਬਰਾਮਤ ਵੀ ਹੈ ਬਾਕੀ ਹੋਰ ਚੀਜ਼ਾਂ ਨੇ ਤੇ ਇਹ ਆਪਾਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਮਾਜ ਨੂੰ ਤੇ ਖਾਸ ਤੌਰ ਤੇ ਜਿਹੜੇ ਮਾੜੇ ਅੰਸਰ ਨੇ ਇਹ ਤਸਕਰ ਜਿਹੜੇ ਸਮਾਜ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਕਿ ਆਪਾਂ ਇਸ ਯੁੱਧ ਵਿੱਚ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਆਪਾਂ ਛੱਡਾਂਗੇ ਨਹੀਂ ਜੋ ਵੀ ਸਮਾਜ ਨੂੰ ਬਰਬਾਦ ਕਰੂਗਾ ਉਹ ਆਪਣੇ ਅੰਜਾਮ ਤੱਕ ਪਹੁੰਚੂਗਾ ਕੱਦਨੀਆ ਦਿਲਿਆਂ ਦੇ ਵਿੱਚ ਜਿਹੜਾ ਕਾਸੋਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਦੇਖੋ ਇਹ ਪੂਰੇ ਪੰਜਾਬ ਵਿੱਚ ਚੱਲ ਰਿਹਾ ਹੈਗਾ ਪੂਰਾ ਪੰਜਾਬ ਇਹਦੇ ਵਿੱਚ ਇਸ ਵੇਲੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ ਤੇ ਲਗਾਤਾਰ ਆਪਾਂ ਇਹਦੇ ਵਿੱਚ ਕਰ ਰਹੇ ਹੈਗੇ ਕਾਰਵਾਈਆਂ ਅ ਅੱਜ ਇਹ ਤੋਂ ਇਲਾਵਾ ਜਿਹੜੇ ਖਾਸ ਤੌਰ ਤੇ ਸਮਗਲਰ ਹੈਗੇ ਨੇ ਜਿਨ੍ਹਾਂ ਨੇ ਸਮਗਲਿੰਗ ਦੀ ਜਿਹੜੀ ਰਾਸ਼ੀ ਤੋਂ ਜਿਹੜੀ ਕਮਾਈ ਤੋਂ ਆਪਣੇ ਘਰ ਬਣਾਏ ਨੇ ਨਜਾਇਜ਼ ਥਾਂਵਾਂ ਦੇ قبضہ ਕਰ ਕੀਤਾ ਹੋਇਆ ਉਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਆਪਾ ਕਰ ਰਹੇ ਹੈਗੇ ਜਿੱਦਾਂ ਅੱਜ ਖਿਲਜੀਆਂ ਪੁਲਿਸ ਸਟੇਸ਼ਨ ਚ ਅ ਅ ਸੀ ਰਾਜਪੂਰ ਸੀ ਰਾਜਪੂਤਾ ਜਿਹੜਾ ਪਿੰਡ ਹੈਗਾ ਉਹਦੇ ਵਿੱਚ ਇੱਕ ਪਰਿਵਾਰ ਜਿਹੜਾ ਪੂਰੇ ਪਰਿਵਾਰ ਚ ਬਹੁਤ ਵੱਡੇ ਨੰਬਰ ਚ ਪਰਚੇ ਦਰਜ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈਗੀ ਤੇ ਇੱਕ ਡਿਮੋਲਿਸ਼ਨ ਕਰਾਇਆ ਗਿਆ ਹੋਇਆ ਇਹ ਵੀ ਆਪਾ ਮਤਲਬ ਮੈਸੇਜ ਦੇਣਾ ਚਾਹੁੰਦੇ ਹੈਗੇ ਕਿ ਜਿਹੜੇ ਬੰਦੇ ਸਮਾਜ ਨੂੰ ਬਰਬਾਦ ਕਰ ਰਹੇ ਨੇ ਸਾਡੀ ਨਵੀਂ نسلਾਂ ਨੂੰ ਬਰਬਾਦ ਕਰ ਰਹੇ ਆਪਾਂ ਉਹਨਾਂ ਨੂੰ ਆਵਾਜ਼ ਨਹੀਂ ਰਹਿਣ ਦੇਵਾਂਗੇ ਸਰ ਕਿੰਨੀ ਕਿੰਨੀ ਕਿ ਸਫਲਤਾ ਮੰਨਦੇ ਤੁਸੀਂ ਸਫਲਤਾ ਬਹੁਤ ਚੰਗੀ ਹੈਗੀ ਖਾਸ ਤੌਰ ਤੇ ਪੈ ਪੈ ਗਿਆ ਹੈਗਾ ਲੋਕਾਂ ਚ ਡਰ ਹੈਗਾ ਜਿਹੜੇ ਲੋਕੀ ਇਸ ਨਸ਼ੇ ਦੇ ਕਾਰੋਬਾਰ ਚ ਸੀਗੇ ਉਹ ਫਜਰੇ ਨੇ ਜੇਲਾ ਭਰਤੀਆਂ ਹੈਗੇ ਆਪਾਂ ਜਿਹੜੇ ਬੰਦੇ ਫੜ ਕੇ ਤੇ ਇਸ ਵੇਲੇ ਸਮਾਜ ਤੋਂ ਵੀ ਗੁਜ਼ਾਰਿਸ਼ ਹੈਗੀ ਕਿ ਆਪਾਂ ਸਾਰੇ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਨਸ਼ੇ ਦੀ ਇਸ ਦੇ ਖਿਲਾਫ ਜਿਹੜੀ ਆ ਮਹਿੰਮ ਹੈਗੀ ਉਹਦੇ ਵਿੱਚ ਪੁਲਿਸ ਦਾ ਸਾਥ ਦੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਕੋਈ ਗੱਲ ਹੁੰਦੀ ਹੈ ਇਮੀਡੀਏਟਲੀ ਸਾਨੂੰ ਦੱਸਿਆ ਜਾਵੇ ਤਾਂ ਕਿ ਆਪਾਂ ਉਹਦੇ ਵਿੱਚ ਇਮੀਡੀਏਟਲੀ ਐਕਟ ਕਰ ਸਕੀਏ ਬਾਬਰ ਕਾਲ ਸਾਹਿਬ ਦਾ ਕਿਹੜਾ ਸੀਗਾ ਕਿ ਨਸ਼ਾ ਬੜੀ ਧੀਰ ਤੋਂ ਬਗਦਾ ਸੀ ਪਰ ਪੁਲਿਸ ਨੇ ਕੀਤਾ ਪੁੱਛਲ ਪਰ ਪੁਲਿਸ ਨੇ ਕਾਰਵਾਈ ਕੀਤੀ ਉਹ ਰਾਹੀਂ ਨਹੀਂ ਦੇਖੋ ਇਹਦੇ ਵਿੱਚ ਲਗਾਤਾਰ ਕਾਰਵਾਈਆਂ ਚਲਦੀਆਂ ਰਹੀਆਂ ਹੈਗੀਆਂ ਤੁਸੀਂ ਦੇਖੋ ਅਨ ਪ੍ਰੈਸੀਡੈਂਟਡ ਰਿਕਵਰੀ ਹੋਈ ਆ ਜਦੋਂ ਪਿਛਲੇ ਸਾਲ ਇਲੈਕਸ਼ਨ ਹੋ ਰਹੇ ਸੀਗੇ ਉਸ ਵੇਲੇ ਤੋਂ ਲੈ ਕਰਕੇ ਹੁਣ ਤੱਕ ਅਨ ਪ੍ਰੈਸੀਡੈਂਟਡ ਰਿਕਵਰੀਜ਼ ਹੋਈਆਂ ਨੇ ਪੰਜਾਬ ਪੁਲਿਸ 'ਚ ਤੇ ਪੰਜਾਬ ਪੁਲਿਸ ਲਗਾਤਾਰ ਇਸ ਮਹਿੰਮ ਤੇ ਲੱਗੀ ਹੋਈ ਹੈ ਇਹ ਜਿਹੜੀ ਅਸਯਾ ਹੈਗੀ ਹੁਣ ਆਪਾਂ ਇਸ ਜਿਸ ਫੇਜ਼ ਚ ਆ ਗਿਆ ਹੋਇਆ ਨਸ਼ੇ ਦਾ ਕਾਰੋਬਾਰ ਉਹਦੇ ਵਿੱਚ ਇੱਕ ਡਿਸੇਸਿਵ ਐਕਸ਼ਨ ਲਿਆ ਗਿਆ ਸੀਗਾ ਕਿ ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਵੀ ਹੈਗੀਆਂ ਜਿਹੜੀ ਇਹਨਾਂ ਨੇ ਇਲਲੀਗਲ ਥਾਵਾਂ ਤੇ ਬਣਾਈਆਂ ਹੋਈਆਂ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾਵੇ ਤਾਂ ਕਿ ਇਹਨਾਂ ਨੂੰ ਹਸਦਾ ਵਸਦਾ ਨਾ ਰੱਖਿਆ ਜਾਵੇ ਸਰ ਅੱਜ ਜਿਹੜਾ ਬੌਂਦਰ ਨੇਰੀਆ ਹੈਗਾ ਅਮ੍ਰਿਤਸਰ ਆ ਰਿਹਾ ਜਿਸ ਘਰ ਦੇ ਵਿੱਚ ਅੱਜ ਪਹੁੰਚੇ ਐ ਇਸ ਵੇਲੇ ਅਸੀਂ ਹਾਂਜੀ ਜਿਸ ਘਰ ਦੇ ਵਿੱਚ ਅਸੀਂ ਪਹੁੰਚੇ ਕੀ ਐਕਸ਼ਨ ਇਹਦੇ ਤੇ ਲਿਆ ਜਾ ਰਿਹਾ ਹੈ ਇਹ ਚੈਕਿੰਗ ਕੀਤੀ ਜਾ ਰਹੀ ਹੈ ਇਨਫਾਰਮੇਸ਼ਨ ਹੈਗੀ ਸਾਡੇ ਕੋਲ ਆਪਾਂ ਚੈੱਕ ਕਰ ਰਹੇਗੇ ਇਹਨਾਂ ਦੇ ਖਿਲਾਫ ਪਰਚੇ ਹੈਗੇ ਹਾਂਜੀ ਜਿਹੜੇ ਪਰਚੇ ਨੇ ਉਹ ਨੂੰ ਦੇਖਦੇ ਹੋਏ ਇਹਨਾਂ ਦੀ ਕਰਦੀ ਤਲਾਸ਼ੀ ਲਈ ਜਾ ਰਹੀ ਹੈਗੀ ਕਿੰਨੀ ਦੇਰ ਤੋਂ ਸਾਰੇ ਕਾਰੋਬਾਰ ਕਰਦੇ ਆ ਜੀ ਦੇਖੋ ਹੁਣ ਕਾਰੋਬਾਰ ਜਿਹੜੇ ਹੈ ਪਰਚੇ ਦੀ ਡਿਟੇਲ ਤੇ ਜਿਹੜੀ ਆਪਾਂ ਤੁਹਾਨੂੰ ਬਾਅਦ ਵਿੱਚ ਪ੍ਰੋਵਾਈਡ ਕਰ ਦਾਂਗੇ ਕਿ ਕਦੋਂ ਤੋਂ ਇਹਨਾਂ ਨੇ ਇਸ ਕਾ ਇਹਨਾਂ ਦੀ ਖਿਲਾਫ ਪਰਚੇ ਦਰਜ ਹੋਏ ਨੇ ਪਰ ਆਪਾ ਉਹਨਾਂ ਨੂੰ ਹੀ ਟਾਰਗੇਟ ਕਰ ਰਹੇ ਜਿਨ੍ਹਾਂ ਦੇ ਖਿਲਾਫ ਕਾਫੀ ਪਰਚੇ ਨੇ ਤੇ ਇਹ ਬਹੁਤ ਪਖਤਾ ਸਬੂਤ ਸਾਡੇ ਕੋਲ ਹੈਗੇ ਇਨਫਾਰਮੇਸ਼ਨ ਹੈਗੀ ਕਿ ਜਿਹੜੇ ਵੱਡੇ ਪੱਧਰ ਤੇ ਲਗਾਤਾਰ ਇਸ ਤਰ੍ਹਾਂ ਦੀ ਐਕਟੀਵਿਟੀ ਵਿੱਚ ਸ਼ਾਮਿਲ ਨੇ ਸਰ ਇਹ ਕਾਰਟਰੀ ਦੇ ਨਾਲ ਲੱਗਦਾ ਪਿਆ ਅੰਮ੍ਰਿਤਸਰ ਤਾਂ ਡਰੋਨ ਦੇ ਰਾਈ ਜਿਹੜਾ ਵਾ ਤਸਕਰੀ ਹੁੰਦੀ ਆ ਡਰੋਨ ਨੂੰ ਰੋਕਣ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਹੈ ਦੇਖੋ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡਰੋਨ ਇੱਕ ਵੱਡੀ ਸਮੱਸਿਆ ਹੈਗੀ ਕੋਈ ਸ਼ੱਕਵਾਰੀ ਕਰ ਲਈ ਹੈਗੀ ਪਰ ਪੰਜਾਬ ਪੁਲਿਸ ਨੇ ਬਾਰਡਰ ਸਕਿਉਰਿਟੀ ਫੋਰਸ ਨਾਲ ਰਲ ਕੇ ਔਰ ਉਹਨਾਂ ਦੇ ਨਾਲ ਕੋਆਰਡੀਨੇਟਡ ਅਫਰਟ ਕਰਕੇ ਲਗਾਤਾਰ ਇਦਾਂ ਦੇ ਜਿਹੜੇ ਅਫਰਟ ਨੇ ਉਹਨੂੰ ਫੋਇਲ ਕੀਤਾ ਹੋਇਆ ਲਗਾਤਾਰ ਰਿਕਵਰੀਜ਼ ਵੀ ਕੀਤੀਆਂ ਹੋਈਆਂ इवन ਬੀਐਸਐਫ ਵੱਲੋਂ ਡਰੋਨ ਮਾਰ ਗिराਏ ਗਏ ਜਿਹੜੀ ਥਾਵਾਂ ਤੇ ਇਹ ਡ੍ਰੌਪ ਕਰਦੇ ਨੇ ਉੱਥੇ ਪੁਲਿਸ ਦੀ ਸਰਵੇਲੈਂਸ ਕਰਕੇ ਕਾਫੀ ਰਿਕਵਰੀਆਂ ਹੋਈਆਂ ਨੇ ਇਹਦੇ ਤੋਂ ਇਲਾਵਾ ਵੀ ਸਾਡੇ ਜਿਹੜੇ ਟੈਕਟੀਕਲ ਸਾਇੰਟਿਫਿਕ ਵਿੰਗ ਹੈਗੇ ਨੇ ਉਹ ਇਸ ਕੋਸ਼ਿਸ਼ 'ਚ ਲੱਗੇ ਨੇ ਕਿ ਕੋਈ